ਰੋਕਾ ਤਾਂ ਦਿੱਤਾ ਨਹੀਂ ਇਹਨਾਂ ਨੇ।
ਸਾਧ ਸੰਗਤ, ਜਿਹੜਾ ਆਪਾਂ ਇਸ ਗੁਰੂ ਘਰ ਵਿੱਚ ਆਏ ਆ, ਇਸ ਦਾ ਜੋ ਨਾਮ ਆ ਕੀ ਆ, ਇਤਿਹਾਸ ਗੁਰਦੁਆਰਾ ਸੰਗਰਾਮ ਅਸਥਾਨ ਟਿੱਬਾ ਸਾਹਿਬ। ਇਹ ਗੁਰੂ ਸਰ ਮਹਾਰਾਜ ਵਿੱਚ ਸਥਾਪਿਤ ਹੈ। ਇੱਥੇ ਛੇਵੇਂ ਪਾਤਸ਼ਾਹ ਜੀ ਆਏ ਸਨ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਵਹ ਪਰ ਉਪਕਾਰੀ। ਸਾਧ ਸੰਗਤ, ਇੱਥੇ ਕਾਬਲ ਦੀਆਂ ਸੰਗਤਾਂ ਸੇਠ ਕਰੋੜੀ ਮੱਲ ਸਮੇਤ ਆਪਣੀ ਕਿਰਤ ਕਮਾਈ ਨੂੰ ਸਫਲ ਕਰਨ ਵਾਸਤੇ ਦਸਵੰਧ ਦੀ ਮਾਇਆ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਭੇਟਾ ਕਰਨ ਵਾਸਤੇ ਵਧੀਆ ਕਿਸਮ ਦੇ ਦੋ ਘੋੜੇ ਖਰੀਦ ਕੇ ਗੁਰੂ ਜੀ ਦੇ ਦਰਸ਼ਨਾਂ ਲਈ ਆਈਆਂ ਸਨ। ਜਦੋਂ ਲਾਹੌਰ ਪਹੁੰਚੇ ਤਾਂ ਮੁਗਲ ਹਕੂਮਤ ਦਾ ਮਨ ਘੋੜੇ ਦੇਖ ਕੇ ਬੇਈਮਾਨ ਹੋ ਗਿਆ। ਸੰਗਤਾਂ ਨੇ ਬਹੁਤ ਮਿੰਨਤਾਂ ਤਰਲੇ ਕੀਤੇ।
ਅਤੇ ਇਹ ਘੋੜੇ ਗੁਰੂ ਜੀ ਦੀ ਭੇਟਾ ਲਈ ਲਿਜਾਏ ਜਾ ਰਹੇ ਹਨ, ਤੁਸੀਂ ਇੰਜ ਨਾ ਕਰੋ। ਪਰ ਮੁਗਲਾਂ ਨੇ ਘੋੜੇ ਖੋਹ ਕੇ ਲਾਹੌਰ ਦੇ ਸੂਬੇਦਾਰ ਇਨਾਇਤ ਉਲ ਖਾਨ ਦੇ ਦਰਬਾਰ ਵਿੱਚ ਪਹੁੰਚਾ ਦਿੱਤੇ। ਇਸ ਘਟਨਾ ਉੱਪਰ ਸੰਗਤ ਉਦਾਸ ਹੋ ਕੇ ਗੁਰੂ ਜੀ ਪਾਸ ਪਹੁੰਚੀ। ਸੰਗਤ ਦੇ ਨਾਲ ਆਏ ਉਸ ਇਲਾਕੇ ਦੇ ਮਸੰਦ ਸਿੱਖ ਭਾਈ ਬਖਤ ਮੱਲ ਤੇ ਭਾਈ ਦਿਆਲ ਚੰਦ ਨੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਗੁਰੂ ਜੀ, ਅਸੀਂ ਆਪ ਜੀ ਦੀ ਭੇਟਾ ਦੋ ਕੀਮਤੀ ਘੋੜੇ ਲੈ ਕੇ ਆਏ ਸੀ, ਜੋ ਰਸਤੇ ਵਿੱਚ ਮੁਗਲ ਹਕੂਮਤ ਦੀ ਭੇਟ ਚੜ੍ਹ ਗਏ। ਤਾਂ ਗੁਰੂ ਜੀ ਨੇ ਕਿਹਾ, ਸੰਗਤ ਜੀ, ਤੁਹਾਡੀ ਭੇਟਾ ਉਦੋਂ ਹੀ ਪ੍ਰਵਾਨ ਹੋ ਗਈ ਸੀ ਜਦੋਂ ਤੁਸੀਂ ਘਰੋਂ ਲੈ ਕੇ ਤੁਰੇ ਸੀ, ਪਰ ਜੇ ਇਹ ਭਾਵਨਾ ਹੈ ਕਿ ਇਹ ਜ਼ਰੂਰ ਪੂਰੀ ਹੋਵੇਗੀ, ਘੋੜੇ ਗੁਰੂ ਘਰ ਵਿੱਚ ਜ਼ਰੂਰ ਪਹੁੰਚ ਜਾਣਗੇ। ਕਿਉਂ ਗੁਰੂ ਜੀ ਨੇ ਭਾਈ ਬਿਧੀ ਚੰਦ ਜੀ ਨੂੰ ਥਾਪੜਾ ਦੇ ਕੇ ਪਹਿਲਾ ਘੋੜਾ ਉੱਥੋਂ ਦਾ ਘਾਹੀ ਬਣਾ ਕੇ ਭੇਜਿਆ ਸੀ, ਜੋ ਕਿ ਤਬੇਲੇ ਵਿੱਚ ਇੱਕ ਘਾਹੀ ਦਾ ਚਾਰਨ ਦਾ ਪੁੱਥਾ ਦਾ ਕਰਕੇ ਗਿਆ ਸੀ ਭਾਈ ਬਿਧੀ ਚੰਦ ਜੀ। ਦੂਜਾ ਘੋੜਾ ਉਹ ਇੱਕ ਜੋਤਸ਼ੀ ਬਣ ਕੇ ਗਿਆ ਸੀਗਾ। ਫਿਰ ਭਾਈ ਬਿਧੀ ਚੰਦ ਜੀ ਨੇ ਦੋਨੇ ਘੋੜੇ ਉੱਥੋਂ ਵਾਪਸ ਲੈ ਕੇ ਆਂਦੇ ਸੀਗੇ। ਇਹਨਾਂ ਕੀਮਤੀ ਘੋੜਿਆਂ ਦੇ ਨਾਮ ਸੀ ਗੁਲਬਾਗ ਤੇ ਦਿਲਬਾਗ। ਇਸ ਸਮੇਂ ਗੁਰੂ ਜੀ ਪਿੰਡ ਭਾਈ ਰੂਪੇ ਬਿਰਾਜ ਰਹੇ ਸਨ। ਜਦੋਂ ਦੀ ਇਹ ਘਟਨਾ ਸਾਧ ਸੰਗਤ, ਉਸ ਸਮੇਂ ਗੁਰੂ ਜੀ ਪਿੰਡ ਭਾਈ ਰੂਪੇ ਬਿਰਾਜ ਰਹੇ ਸਨ। ਭਾਈ ਬਿਧੀ ਚੰਦ ਜੀ ਨੇ ਇਸ ਬਹਾਦਰੀ ਭਰੇ ਕਾਰਨਾਮੇ ਤੋਂ ਬਾਅਦ ਸ਼ਾਹਜਹਾਨ ਦੇ ਸੱਤੀ ਕੱਪੜੀ ਅੱਗ ਲੱਗ ਗਈ। ਉਹਨੇ ਕਾਬਲ ਦੇ ਸੂਬੇ ਲਲਾ ਬੇਗ ਨੂੰ ਬਹਾਦਰ ਜਰਨੈਲ ਅਤੇ 35,000 ਫੌਜ ਦੇ ਕੇ ਜੰਗ ਲਈ ਭੇਜਿਆ। ਇਧਰੋਂ ਗੁਰੂ ਜੀ ਨੇ ਦੋ ਜਾਣੀ ਜਾਣ ਸਨ, ਇਧਰੋਂ ਗੁਰੂ ਜੀ ਜਾਣੀ ਜਾਣ ਸਨ, ਜੰਗ ਲਈ ਇਸ ਸਥਾਨ ਨੂੰ ਚੁਣਿਆ। ਭਾਵੇਂ ਕਿ ਰਾਏ ਜੋਧ ਨੇ ਬੇਨਤੀ ਕੀਤੀ ਕਿ ਮਹਾਰਾਜ, ਮੇਰੇ ਕਿਲੇ ਅੰਦਰ ਜੰਗ ਲੜੋ, ਪਰ ਗੁਰੂ ਜੀ ਨੇ ਕਿਹਾ, ਰਾਏ ਜੋਧ, ਸੂਰਮੇ ਕਿਲਿਆਂ ਵਿੱਚ ਨਹੀਂ, ਖੁੱਲ੍ਹੇ ਮੈਦਾਨਾਂ ਵਿੱਚ ਵੈਰੀਆਂ ਨੂੰ ਹੱਥ ਦਿਖਾਉਂਦੇ ਆ। ਗੁਰੂ ਜੀ ਸਥਾਨ ਤੇ ਵਿਉਂਤਬੰਦੀ ਬਣਾਈ। ਉਧਰ ਲਲਾ ਬੇਗ ਦੀ ਅਗਵਾਈ ਹੇਠ ਫੌਜ ਨੇ ਪਹੁੰਚ ਕੇ ਮੋਰਚਾਬੰਦੀ ਕੀਤੀ ਅਤੇ ਆਪਣਾ ਸੂਹੀਆ ਹਸਨ ਖਾਂ ਭੇਜਿਆ। ਹਸਨ ਖਾਂ ਨੇ ਵਾਪਸ ਆ ਕੇ ਗੁਰੂ ਜੀ ਦੀ ਵਡਿਆਈ ਕੀਤੀ, ਜਿਸ ਤੇ ਕਾਬਲੀ ਬੇਗ ਨੇ ਇਸ ਦੇ ਕੋਰੜੇ ਮਰਵਾਏ। ਉਹ ਗੁਰੂ ਜੀ ਦੀ ਸ਼ਰਨ ਵਿੱਚ ਆ ਗਿਆ। ਗੁਰੂ ਜੀ ਨੇ ਬਚਨ ਕੀਤਾ, ਭਾਈ ਤੈਨੂੰ ਕਾਬਲ ਦੀ ਸੂਬੇਦਾਰੀ ਮਿਲੇਗੀ। ਇਧਰੋਂ ਸਿੱਖ ਯੋਧੇ ਕੇਵਲ 3000 ਸਨ। 500 ਯੋਧੇ ਰਾਏ ਜੋਧ ਦੇ ਤੇ 500 ਯੋਧੇ ਉਸਦੇ ਭਰਾ ਦੇ ਕੁੱਲ 4000 ਯੋਧੇ ਜਾਨ ਤਲੀ ਤੇ ਧਰ ਕੇ ਲੜਨ ਵਾਲੇ ਸਨ। ਗੁਰੂ ਜੀ ਦੇ ਫੌਜਾਂ ਨੇ ਬਹਾਦਰੀ ਨਾਲ ਜੰਗ ਕੀਤਾ ਅਤੇ 35,000 ਮੁਗਲ ਫੌਜਾਂ ਨੂੰ ਬੁਰੀ ਤਰ੍ਹਾਂ ਹਰਾਇਆ। ਜੱਥਾ ਰਣ ਸੂਰੇ ਚਿੱਤ ਉਲਾਸ ਭਾਈ ਬਿਧੀ ਚੰਦ ਹੱਥੋਂ ਸ਼ਮਸ ਬੇਗ ਮਾਰਿਆ ਗਿਆ। ਭਾਈ ਜੇਠਾ ਜੀ ਦੇ ਹੱਥੋਂ ਕਾਸਮ ਬੇਗ ਮਾਰਿਆ ਗਿਆ ਅਤੇ ਰਾਏ ਜੋਧ ਹੱਥੋਂ ਕਮਰ ਬੇਗ ਮਾਰਿਆ ਗਿਆ। ਲੱਲਾ ਬੇਗ ਦੇ ਵਾਰ ਨਾਲ ਗੁਰੂ ਜੀ ਦਾ ਘੋੜਾ ਗੁਲਬਾਗ ਵੀ ਸ਼ਹੀਦ ਹੋ ਗਿਆ ਸੀ। ਹੁਣ ਗੁਰੂ ਜੀ ਪੈਦਲ ਹੀ ਮੈਦਾਨੇ ਜੰਗ ਵਿੱਚ ਨਿੱਤਰ ਪਏ। ਜਦੋਂ ਲੱਲਾ ਬੇਗ ਮੈਦਾਨ ਵਿੱਚ ਆਇਆ ਤਾਂ ਗੁਰੂ ਜੀ ਨੇ ਹਸਨ ਖਾਨ ਨੂੰ ਪੁੱਛਿਆ ਕਿ ਲੱਲਾ ਬੇਗ ਕਿਹੜਾ ਹੈ? ਹਸਨ ਖਾਨ ਨੇ ਇਸ ਸਥਾਨ ਉੱਤੇ ਟਿੱਬੇ ਤੇ ਖੜੋ ਕੇ ਦੂਰਬੀਨ ਨਾਲ ਦੇਖਿਆ ਤੇ ਦੱਸਿਆ ਕਿ ਮਹਾਰਾਜ, ਉਹ ਲੱਲਾ ਬੇਗ ਹੈ ਜਿਹੜਾ ਉੱਚਾ ਹੱਥ ਕਰਕੇ ਤੁਹਾਨੂੰ ਦੇਖ ਰਿਹਾ ਹੈ। ਲੱਲਾ ਬੇਗ ਨੇ ਗੁਰੂ ਜੀ ਨੇ ਅਜਿਹਾ ਵਾਰ ਕੀਤਾ ਕਿ ਉਹ ਦੋ ਫਾੜ ਹੋ ਗਿਆ। ਉਸ ਦੇ ਸਰੀਰ ਦੇ ਦੋ ਹਿੱਸੇ ਹੋ ਗਏ। ਤੇ ਕਾਬਲੀ ਬੇਗ ਵੀ ਗੁਰੂ ਜੀ ਹੱਥੋਂ ਮਾਰਿਆ ਗਿਆ ਸੀ। ਇੰਜ ਸਾਰੇ ਖਾਨ ਜਰਨੈਲ ਮਾਰੇ ਜਾਣ ਤੇ ਸਾਰੀ ਫੌਜ ਨੂੰ ਭਾਜੜ ਪੈ ਗਈ। ਜੰਗ ਵਿੱਚ ਭਾਰੀ ਗਿਣਤੀ ਵਿੱਚ ਸ਼ਾਹੀ ਫੌਜ ਵੀ ਮਾਰੀ ਗਈ। ਬਾਕੀ ਜਾਨਾਂ ਬਚਾ ਕੇ ਇੱਥੋਂ ਨਿਕਲ ਗਏ। ਜੰਗ ਫਤਿਹ ਹੋਣ ਉਪਰੰਤ ਆਪਣੇ ਅਤੇ ਮੁਗਲਾਂ ਦੇ ਫੱਟੜ ਯੋਧਿਆਂ ਦੀ ਸੇਵਾ ਸੰਭਾਲ ਕੀਤੀ। ਮੁਗਲ ਫੌਜੀਆਂ ਦੀ ਲਾਸ਼ਾਂ ਖੂਹਾਂ ਪਟਵਾ ਕੇ ਦਫਨਾ ਦਿੱਤੀਆਂ ਗਈਆਂ ਅਤੇ ਉਪਰੰਤ ਜਿਹੜੇ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦਾ ਅੰਗੀਠਾ ਚੁਣ ਕੇ ਗੁਰੂ ਜੀ ਨੇ ਆਪਣੇ ਹੱਥੀਂ ਸੰਸਕਾਰ ਕੀਤਾ। ਸਿੱਖਾਂ ਵਿੱਚ ਭਾਈ ਜੇਠਾ ਜੀ, ਭਾਈ ਮੰਝ ਜੀ, ਭਾਈ ਭੋਮਾ ਜੀ, ਭਾਈ ਕਟਾਰੂ ਜੀ, ਭਾਈ ਭੂਰਾ ਜੀ ਅਤੇ ਹੋਰ ਅਨੇਕਾਂ ਸਿੱਖ ਯੋਧੇ ਸਨ। ਇਸ ਯੁੱਧ ਵਿੱਚ ਕੁੱਲ 1200 ਸਿੰਘ ਸ਼ਹੀਦ ਹੋਏ ਸਨ। ਸ਼ਹੀਦ ਸਿੰਘਾਂ ਦੇ ਸੰਸਕਾਰ ਜਗ੍ਹਾ ਗੁਰਦੁਆਰਾ ਸ਼ਹੀਦ ਗੰਜ ਅਤੇ ਲਾਗੇ ਬੇਰੀ ਸਾਹਿਬ, ਜਿੱਥੇ ਗੁਰੂ ਜੀ ਨੇ ਘੋੜੇ ਬੰਨ੍ਹੇ ਸਨ। ਇਹ ਗੁਰਦੁਆਰਾ ਸਾਹਿਬ ਸ਼ਬਦ ਦੇ ਪਾਸੇ ਸੁਸ਼ੋਭਿਤ ਹੈ। ਇਸ ਸਥਾਨ ਨੂੰ ਗੁਰੂ ਜੀ ਨੇ ਮਾਲਵੇ ਦਾ ਕੁਰੂਕਸ਼ੇਤਰ ਬਣਾ ਦਿੱਤਾ ਸੀ ਅਤੇ ਵਰ ਦਿੱਤਾ ਸੀ। ਇਸ ਸਥਾਨ ਤੇ ਸਾਰੇ ਹੀ ਗੁਰਪੁਰਬ ਮਨਾਏ ਜਾਂਦੇ ਨੇ ਅਤੇ ਸਾਲਾਨਾ ਜੋੜ ਮੇਲਾ ਜੋ ਕਿ ਮਾਘੀ ਵਿਸਾਖੀ ਦੇ 16 ਮੱਘਰ ਨੂੰ ਮਹਾਰਾਜ ਜੰਗ ਜਦੋਂ ਫਤਿਹ ਹੋਈ ਆ, ਉਦੋਂ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਸਾਧ ਸੰਗਤ।
ਜੋ ਕਿਛ ਪਾਇਆ ਸੋ ਏਕਾ ਬਾਰ।
ਵੇਖੇ ਸਿਰਜਣਹਾਰ।
ਨਾਨਕ
ਸੋਹਣ ਪੰਜ ਪਰਵਾਨ।
ਨਦਰੀ ਕਰਮ ਹੋਏ ਨੀਸਾਨ।
ਪਕਾਈ ਉਥੇ ਪਾਏ।
ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਮਸਕਤ ਘਾਲ।
ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਇੱਕ ਓੰਕਾਰ।
ਸਤਿਨਾਮ।
ਕਰਤਾ ਪੁਰਖ। ਗਿਰਹਾ ਸੇਤੀ ਮਾਲ ਧਨ। ਜੇ ਤਿਸ ਮਨੁ ਨ ਵੀਸਰੈ। ਅੰਤ ਨ ਗਰਨੈ ਦੇਖ ਨ ਅੰਤ। ਅੰਤ ਨ ਜਾਪੈ ਕਿਆ ਮਨ ਮੰਤ। ਅੰਤ ਨ ਜਾਪੈ ਪਾਰਾਵਾਰ। ਤਾ ਕੇ ਅੰਤ ਨ ਪਾਏ ਜਾਏ। ਬਹੁਤਾ ਕਹੀਐ ਬਹੁਤਾ ਹੋਏ। ਊਚੇ ਊਪਰ ਉੱਚਾ ਨਾਉ। ਤਿਸ ਊਚੇ ਕੋ ਜਾਣੈ ਸੋਏ। ਨਾਨਕ ਨਦਰੀ ਕਰਮੀ ਰਾਤ।
ਚਲੋ ਪੁੱਤ, ਇੱਥੇ ਰਸਤੇ ਨਾ ਖੜੋ, ਰਸਤੇ ਨਾ ਖੜੋ। ਆਉਂਦਾ ਉਹਦੇ ਵਿੱਚ ਅੱਖਰ ਪੂਰੇ? ਹੌਲੀ ਹੌਲੀ ਤੁਰਿਆ ਜਾਊਗਾ, ਹੌਲੀ ਹੌਲੀ। ਅੱਖਰ ਨਹੀਂ ਆਉਂਦੇ, ਹਨਾ?
ਜੇ ਸੋਚ ਕਰੇ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਡਾਣੀ।
ਬਾਰ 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 ਪ੍ਰਭ ਜਪੀਐ, ਪੀਐ ਅੰਮ੍ਰਿਤ ਹੀ ਮਨ ਤ੍ਰਿਪੀਐ।
ਨਾਮ ਰਤਨ ਜਿਨ ਗੁਰਮੁਖ ਪਾਇਆ, ਤਿਸ ਕਾ ਸ਼ਬਦ ਨਹੀਂ ਦ੍ਰਿਸ਼ਟਾਇਆ।
ਨਾਮੋ ਰੂਪ ਰੰਗ ਨਾਮੋ ਸੁ ਕਰ ਨਾਮ ਕਾ ਸੰਗ।
ਨਾਮ ਰਸ ਜੋ ਜਨ ਤ੍ਰਿਪਤਾਨੇ, ਮਨ ਤਨ ਨਾਮੇ ਨਾਮ ਸਮਾਨੇ।
ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਸਦ ਕੈ ਕਾਮ।
ਬੋਲੋ ਚਾਚੇ ਬਾ ਦਿਨ ਰਾਤ, ਪ੍ਰਭ ਆਪਣੇ ਜਨ।
ਇੱਕ ਵਾਰੀ ਸਾਰੇ ਇਕੱਠੇ ਕਰ ਲਈਏ ਇੱਥੇ। ਆਹ ਸਾਰਾ ਦਿਖਾ ਕੇ ਨਾ ਫਿਰ ਇਹਨੂੰ ਕਹਾਂਗੇ। ਇਹਦੇ ਵਿੱਚ ਕੀ ਆ ਕਿ ਜਿੰਨੇ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੇ ਵੀ ਪੇੜ ਪੌਦਿਆਂ ਦਾ ਜ਼ਿਕਰ ਕੀਤਾ ਗਿਆ, ਸ਼ਲੋਕ ਲਿਖੇ ਗਏ ਆ। ਉਹ ਜਿਹੜਾ ਪੇੜ ਪੌਦਾ ਉਹ ਇੱਥੇ ਤੁਹਾਡੇ ਸਾਹਮਣੇ ਲੱਗਾ ਵੀ ਹੋਏਗਾ ਤੇ ਪੱਥਰ ਦੇ ਉੱਤੇ ਉਹ ਸ਼ਲੋਕ ਵੀ ਲਿਖਿਆ ਹੋਊ ਤੇ ਉਹ ਸ਼ਲੋਕ ਦੇ ਥੱਲੇ ਫਿਰ ਅਰਥ ਵੀ ਲਿਖੇ ਆ ਬਈ ਕਿਹੜੇ ਪੇੜ ਪੌਦੇ ਦਾ ਜ਼ਿਕਰ ਕੀਤਾ। ਕਈ ਪੇੜ ਪੌਦੇ ਇਦਾਂ ਦੇ ਹੁੰਦੇ ਆ ਜਿੱਦਾਂ ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ। ਉਹ ਹੁਣ ਸਿੰਬਲ ਜਿਹੜਾ ਦਰਖਤ ਹੈ ਉਹ ਆਪਾਂ ਦੇਖਿਆ ਨਹੀਂ ਹੁੰਦਾ, ਤੇ ਉਹ ਜਿਹੜੇ ਜਗ੍ਹਾ ਤੇ ਸ਼ਲੋਕ ਲਿਖੇ ਹੋਏ ਆ ਪੱਥਰ ਤੇ, ਤੇ ਸਾਹਮਣੇ ਉਹੀ ਦਰਖਤ ਵੀ ਲੱਗਾ ਹੋਇਆ, ਤੇ ਤੁਸੀਂ ਉਹਦੇ ਵੀ ਦਰਸ਼ਨ ਕਰਨੇ ਆ, ਤੁਹਾਨੂੰ ਪਤਾ ਲੱਗੇਗਾ ਵੀ ਸਿੰਬਲ ਜਿਹੜਾ ਉਹ ਇਹੋ ਜਿਹਾ ਦਰਖਤ ਹੈ। ਤੇ ਸਾਰਿਆਂ ਨੇ ਭੱਜ ਕੇ ਨਹੀਂ ਜਾਣਾ ਇੱਥੋਂ। ਪਹਿਲਾਂ ਤੁਸੀਂ ਇੱਕ ਵਾਰੀ ਸਾਰੇ ਘੁੰਮ ਕੇ ਦੇਖ ਲਓ, ਸਾਰੇ ਇਕੱਠੇ ਜਾਣਗੇ ਇੱਧਰ ਦੀ ਆ, ਇਹ ਰਸਤਾ ਬਣਿਆ ਹੋਇਆ ਪੂਰਾ ਘੁੰਮ ਕੇ ਆਪਾਂ ਫਿਰ ਇੱਥੇ ਆ ਜਾਣਾ, ਫਿਰ ਤੁਹਾਨੂੰ 15-20 ਮਿੰਟ ਵਾਸਤੇ ਛੱਡਾਂਗੇ, ਫਿਰ ਖੇਡ ਲਿਆ ਜੀ।
ਉਹ ਕਹਿੰਦੇ ਅਸੀਂ ਕਹਿੰਦੇ ਬੰਦਾ ਭੇਜ ਦੇ ਹਾਂ।
ਪਹਿਲਾਂ ਇੱਕ ਵਾਰੀ ਸਾਰੇ ਪੜ੍ਹ ਕੇ ਦੇਖ ਲਓ। ਇੱਕ ਮਿੰਟ, ਇੱਕ ਮਿੰਟ। ਅੱਛਾ ਜੀ।
ਕਿੰਨੇ ਅੰਗ 1370 ਚੱਕ ਚਾਰ ਸਾਲ ਕਰ ਅੱਗੇ, ਠੀਕ ਹੈ। ਆ ਜਾ ਹੁਣ ਆ ਤੈਨੂੰ ਹਲਦੀ ਖਾਈਏ, ਆ ਜਾ ਤੈਨੂੰ ਹਲਦੀ ਖਾਈਏ ਹੁਣ। ਆ ਜਾ ਆ ਜਾ, ਆ ਜਾ, ਪੜ੍ਹ ਕੇ ਦੇਖ। ਕੀ ਹੈ ਜੀ?
ਚੁੰਨਾ ਉਜਲ ਪਾਏ ਰਾਮ ਸਨੇਹੀ
ਹਾਂ ਹਾਂ
ਤਉ ਮਿਲੈ ਚੋਨਾ
ਹਾਂ ਹਾਂ ਹਾਂ
ਦੋ ਮਿਲੇ।
ਦੋਨੋਂ ਦੋਨੋਂ ਵਰਨ ਗਵਾਏ।
ਦੋਨੋਂ ਵਰਨ। ਵੈਰੀ ਗੁੱਡ, ਠੀਕ ਹੈ।
ਭਗਤ ਕਬੀਰ ਜੀ ਨੇ ਲਿਖਿਆ।
ਕਿੰਨੇ ਅੰਗ ਤੇ?
ਅੰਗ 1367 ਕਹਿੰਦੇ ਸਟਾਰਟ 1367।
67, 1367 ਤੇ, ਠੀਕ ਹੈ। ਹਲਦੀ ਹੈ ਇਹ, ਕਬੀਰ ਹਲਦੀ, ਠੀਕ ਹੈ, ਠੀਕ ਹੈ।
ਹਲਦੀ ਹੈ, ਹਲਦੀ, ਹਲਦੀ
ਹਲਦੀ ਹੈ।
ਆਪਾਂ ਹਲਦੀ ਕਹਿੰਦੇ ਨੇ, ਹਲਦੀ।
ਇਹਦੇ ਥੱਲੋਂ ਉਹਨੂੰ ਜਦੋਂ ਪੱਟਾਂਗੇ, ਥੱਲੋਂ ਹਲਦੀ ਨਿਕਲਣੀ ਇਹ ਚੋਂ।
ਬਾਬੇ ਕਬੀਰ ਨੇ ਥੱਲੇ ਹਲਦੀ ਲਿਖੀ
ਇਹਦੇ ਵਿੱਚ ਵਿੱਚ ਹੁੰਦੀਆਂ ਗੰਢੀਆਂ, ਉਹ ਪੀਸ ਕੇ ਮਤਲਬ ਵਾਲ ਕੇ ਫਿਰ ਸੁਕਾ ਕੇ ਫਿਰ ਬਣਦੀ ਹਲਦੀ।
ਹਾਂ, ਇਹਦੇ ਥੱਲੇ ਗੰਢੀਆਂ ਹੁੰਦੀਆਂ ਇਹ। ਆ ਜਾ ਬਾਬੇ, ਵੈਰੀ ਗੁੱਡ। ਚੱਲ ਅੱਗੇ ਚੱਲੋ।
ਕੋਦਰਾ, ਕੋਦਰਾ।
ਜਸ ਦਇਆ ਕਰ ਜਗ ਜਗ ਸਤ
ਇਹ ਜਿਹੜੀ ਰੋਟੀ ਨਹੀਂ ਖਾਂਦੇ ਹੁਣ ਜਿਵੇਂ ਦੇਸੀ ਕਣਕ ਔਰਗੈਨਿਕ।
ਨਾਮ
ਸੇਤੀ ਕਾਚੀ
ਕਾਚੀ ਸਾਸੂ
ਪਹਿਲੇ ਕੈ ਕੈ ਨਾ ਖਾਏ ਪਈ ਨਾ ਕੇ।
ਕਹੀ ਨਾ ਕੇ।
ਉਹਦੇ ਪਿੱਛੇ ਸਾਰਿਆਂ ਨੂੰ
ਗੁਰਬਾਣੀ ਆਪਾਂ ਨੂੰ ਸਮਝਾ ਰਹੀ ਹੈ ਨਾ, ਆਪਾਂ ਹੋਰ ਪਾਸੇ ਚੱਲ ਪਏ ਹਾਂ।
ਤੇ ਖਾ ਲੈਣਾ ਹਨਾ ਜੀ।
ਨਾ ਮਸੂੜੀਆਂ ਨਾ ਉਹ ਕਰਦੇ ਰਹੇ ਉਹਦਾ ਸਾਰਾ ਕੁਝ।
ਨਹੀਂ, ਤੁੱਕਿਆਂ ਦਾ ਅਚਾਰ ਬਣਦਾ ਵਾਹਿਗੁਰੂ। ਆਹ ਕਿੱਕਰ ਜਿਹੜੀ ਹੈ ਨਾ, ਆਹ ਦੇਖੋ, ਆਹ ਚੀਜ਼ ਆ ਜਾਓ ਤੁਹਾਨੂੰ ਦਿਖਾਵਾਂ।
ਤੁੱਕੇ ਨਹੀਂ ਸੀ ਹੁੰਦੇ, ਤੁੱਕੇ ਦੀ ਪੀਕ ਕੱਢ ਕੇ ਵੀ ਵਾਕਾ ਜੋੜ ਲੈਂਦੇ ਸੀ। ਤੁੱਕਿਆਂ ਚੋਂ ਪੀਕ ਨਿਕਲਦੀ ਸੀ, ਪੀਕ ਕੱਢ ਕੇ ਉਹਦੇ ਨਾਲ ਜੋੜ
ਆਹ ਜਿਹੜੇ ਲੱਗੇ ਆ ਨਾ ਹਰੇ ਜਿਹੇ, ਇਹਨੂੰ ਲੌਂਗ ਕਹਿ ਕੇ ਆਪਾਂ ਖਾ ਜਾਂਦੇ ਸੀਗੇ। ਪਾਣੀ ਪੀਣਾ, ਪਾਣੀ ਠੰਡਾ ਲੱਗਣਾ। ਤੇ ਇਹ ਸਾਰੇ ਇਹ ਭੁੱਲ, ਇਹ ਸਭ ਕਿੱਕਰਾਂ ਹੀ ਖਤਮ ਹੋ ਗਈਆਂ ਜੀ।
ਹੂੰ।
ਹਜੇ ਵੀ ਕਈ ਬਜ਼ੁਰਗ ਹੈਗੇ ਜਿਹੜੇ ਦਾਤਣਾ ਕਰਦੇ ਆ ਜੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਬਜ਼ੁਰਗ ਆਪਣੇ ਨਾਲੋਂ ਜ਼ਿਆਦਾ ਤਕੜੇ ਆ ਜੀ, ਜਿਹੜੇ ਹੱਥੇ ਹੁਣ ਤਾਂ ਬੁਰਸ਼ ਵਗੈਰਾ ਚੱਲ ਪਏ। ਆਜੋ ਆਈ ਆਪਾਂ ਚੱਲਦੇ ਆ ਜੀ।
ਇਹ ਕਿਹੜੇ ਫਲਾਵਰ ਨੇ?
ਉਹ ਵੀਡੀਓ ਹੈਗੀ ਆ, ਤੁਹਾਨੂੰ ਭੇਜ ਹੀ ਦੇਵਾਂਗੇ, ਕੋਈ ਨਹੀਂ, ਮੇਰੇ ਕੋਲ ਹੈਗੀ ਆ। ਤੇ ਵਿਚਾਲੇ ਜੇ ਆਪਣਾ ਜੰਡ ਦੇ ਉੱਤੇ ਦੇਖੋਗੇ, ਬਿੱਜੜਾਂ ਦੇ ਆਲ੍ਹਣੇ ਵੀ ਤੁਹਾਨੂੰ ਨਜ਼ਰ ਆ ਰਹੇ ਆ। ਉਹ ਵੀ ਪੰਛੀਆਂ ਨੇ ਆਪਣੇ ਆਪ ਬਣਾਏ ਆ ਜੀ, ਕਿਉਂਕਿ ਬਹੁਤ ਤਰ੍ਹਾਂ ਦੇ ਪੰਛੀ ਵੀ ਆ ਗਏ ਆ ਜੀ। ਇੱਕ ਉਹਨਾਂ ਨੂੰ ਉਹ ਜਿਹਾ ਨੇਚਰ ਮਿਲ ਗਿਆ, ਇੱਕ ਤਾਂ ਕੋਈ ਆਪਣੀ ਰੇਹ ਸਪਰੇ ਨਹੀਂ ਹੈਗੀ ਜੀ। ਬਾਕੀ ਫਲਾਂ ਵਾਲੇ ਹੋਰ ਸਾਰੇ ਕੇਲੇ, ਖਜੂਰ ਆਮ ਉਹਨਾਂ ਨੂੰ ਭੋਜਨ ਵੀ ਮਿਲਦੇ ਆ, ਹਨਾ ਜੀ।
ਬਹੁਤ ਚੀਜ਼ ਹੈ।
ਤੇ ਕੋਈ ਆਏ ਨਹੀਂ ਵੀ ਅਸੀਂ ਇਸ ਕੋਈ ਦਰਖਤ ਦੀ ਕਾਂਟ ਚਾਂਟ ਅਸੀਂ ਉਹ ਕਰਦੇ ਜਿਹੜਾ ਕੋਈ ਰਾਸਤੇ ਤੇ ਆ ਜੇ, ਨਹੀਂ ਤਾਂ ਅਸੀਂ ਦਰਖਤ ਵੀ ਨਹੀਂ ਵੱਢਦੇ ਹੈਗੇ, ਹਨਾ ਜੀ।
ਹਾਂ ਹਾਂ, ਸਹੀ ਆਉਂਦੀ ਹੈ।
ਜਿੱਦਾਂ ਹੁਣ ਗੁਰਬਾਣੀ 'ਚ ਵੀ ਪੰਕਤੀ ਆਉਂਦੀ ਨੇ, ਕਈ ਜੀਵ ਪਏ ਕੀਟ ਪਤੰਗਾ ਕਈ, ਹਨਾ, ਉਹ ਇੱਕ ਜੀਵ ਹੀ ਜੀਵ ਦਾ ਆਹਾਰ ਆ ਜੀ, ਚੇਨ ਬਣੀ ਹੋਈ ਆ, ਹਨਾ।
ਹਾਂ
ਹੁਣ ਸਿਉਂਕ ਜਿਹੜੀ, ਸਿਉਂਕ ਵੀ ਸਾਡੇ ਲਈ ਫਾਇਦੇਮੰਦ ਆ ਜੀ, ਸੰਸਥਾ ਵਾਲੇ ਕਹਿੰਦੇ ਆ।
ਹਾਂ
ਸਿਉਂਕ ਨੇ ਹਮੇਸ਼ਾ ਸੁੱਕੀ ਲੱਕੜ ਨੂੰ ਪੈਣਾ ਜੀ।
ਹਾਂ ਹਾਂ
ਪਹਿਲਾਂ ਜੰਗਲ ਹੁੰਦੇ ਸੀ, ਸਭ ਸੁੱਕੀ ਲੱਕੜ ਨੂੰ ਪੈਣਾ, ਸੁੱਕੇ ਦਰਖਤ ਨੂੰ ਸਿਉਂਕ ਜੰਗਲਾਂ 'ਚ ਹੀ ਰਹਿੰਦੀ ਸੀ। ਆਪਾਂ ਆਪਣੇ ਹੱਥੀਂ ਦਰਖਤ ਵੱਢਤੇ, ਜੰਗਲ ਵੱਢਤੇ, ਸਿਉਂਕ ਆਪਣੇ ਘਰਾਂ 'ਚ ਆ ਗਈ, ਠੀਕ ਹੈ ਜੀ।
ਹਾਂ,
ਘਰਾਂ 'ਚ ਆਪਾਂ ਲੱਕੜੀ ਦੇ ਤਖਤੇ ਬਾਲੇ ਲਾਤੇ, ਉਹ ਸਿਉਂਕ ਖਤਮ ਹੋ ਗਈ। ਹੌਲੀ ਹੌਲੀ ਚਿੜੀਆਂ ਪੰਛੀ ਕਿੰਨੇ ਖਤਮ ਹੋ ਗਏ ਆ ਜੀ, ਹਨਾ ਜੀ।
ਬਹੁਤ ਖਤਮ ਹੋ ਗਏ, ਮਾੜੇ ਮੋਟੇ ਰਹਿ ਗਏ ਚਿੜੀਆਂ ਚੱਕਰ।
ਤੇ ਉਹ ਹੁਣ ਦੇਖੋ ਆ ਇੱਥੇ ਰੰਗ ਬਰੰਗੀਆਂ ਚਿੜੀਆਂ, ਕੱਲ੍ਹ ਸੰਗਤ ਆਈ ਸੀ ਚੱਕੀ ਰਾਹਾ, ਇੱਕ ਉਹ ਜਿਹੜਾ ਨੀਲਕੰਠ ਆਪਾਂ ਗਰੁੜ ਪੰਪ ਜਾਂ ਕਹਿ ਦਿੰਦੇ ਆ ਨਾ, ਦੁਸ਼ਹਿਰੇ ਦੇ ਆਖੇ ਦਿਸੇ, ਤੇ ਉਹ ਵੀ ਸਾਰੇ ਇੱਥੇ ਪੰਛੀ ਆਏ ਹੋਏ ਵੀ ਆ।
ਹਾਂ ਹਾਂ ਹਾਂ, ਆਹੋ ਆਹੋ। ਹਾਂ, ਠੀਕ ਹੈ, ਬਾਗ ਬਣ ਗਿਆ, ਬਾਗ ਸੋਹਣਾ।
ਹਾਂਜੀ, ਤੇ ਆ ਹੁਣ ਇੱਥੇ ਇੱਕ ਨਾਮ ਜੋ ਜਪੋਗੇ ਨਾ, ਉਹ ਜਿਹੜਾ ਸੱਚੇ ਮਨੋਂ ਜਪਿਆ ਨਾਮ, ਫਿਰ ਉਹ ਜਿਹੜੇ ਧਾਰਮਿਕ ਕਹਿੰਦੇ ਉਹ ਆਪਾਂ ਸੁਣਦੇ ਹੁੰਦੇ ਆ ਨਾ।
ਹਾਂਜੀ
ਚਲੋ ਗੁਰਬਾਣੀ ਦਾ ਹੈਗੀ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਉਹ ਨਸ਼ਾ ਹਮੇਸ਼ਾ ਚੜ੍ਹਿਆ ਰਹਿੰਦਾ, ਕਦੇ ਉਤਰਦਾ ਨਹੀਂ। ਇਹ ਪੂਰਾ ਪੈਚ ਵਾਹਿਗੁਰੂ ਮਹੂਏ ਦਾ ਹੀ ਹੈ ਜੀ। ਤੇ ਆ ਜਾਓ ਜੀ। ਆਹ ਸਾਰੀ ਮਹਿੰਦੀ ਹੋਈ ਹੈ ਜੀ। ਮਹਿੰਦੀ ਦਾ ਵੀ ਉੱਧਰ ਜ਼ਿਕਰ ਆਇਆ ਸੀ, ਪਿੱਛੇ ਬੈਕ ਚੱਲ ਰਹਿ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਪ੍ਰਭ ਆਨ ਆਨ ਮਹਿੰਦੀ ਪਸਾਈ, ਆਪੇ ਘੋਲ ਘੋਲ ਅੰਗਲਈਆ।
ਹਾਂ
ਅੱਗੇ ਦੇਖੋ ਹੁਣ ਜਿਨ੍ਹਾਂ ਨੂੰ ਪਤਾ, ਉਦੋਂ ਇਹਦੇ ਪੱਤਿਆਂ ਨੂੰ ਪੀਸ ਕੇ ਹੀ ਮਹਿੰਦੀ ਬਣਾ ਲੈਂਦੇ ਸੀਗੇ ਜੀ।
ਹਾਂਜੀ, ਬਣਾਉਂਦੇ ਆ ਹੁਣ ਹੁਣ ਵੀ ਬਣਾ ਹੁਣ ਬਣਾ ਲੈਣਗੇ
ਮੈਨੂੰ ਤਾਂ ਆਪ ਜਦੋਂ ਦਾ ਸੰਸਥਾ ਨਾਲ ਜੁੜਿਆ ਉਦੋਂ ਦਾ ਪਤਾ ਲੱਗਿਆ ਵੀ ਮਹਿੰਦੀ ਦਾ ਦਰਖਤ ਹੁੰਦਾ। ਲੈਣੋਂ ਚੂਸੀ ਵਾਲਾ ਜਿੰਨਾ ਟਾਈਮ ਗੂੰਜ ਜੀ ਨਹੀਂ ਖਤਮ ਹੁੰਦੀ ਸੀਗੀ, ਨਾਲੇ ਕਾਪੀ ਜੋੜ ਲੈਣੀ।
ਨਾ ਹਨਾ। ਜਾ ਯਾਰ, ਤੈਨੂੰ ਮੈਂ ਖਾ ਕੇ ਦਿਖਾ ਦੇਣਾ, ਫੇਰ ਤਾਂ ਮੇਰੇ ਨਾਲ ਤਾਂ ਖਾ ਲੂੰਗਾ।
ਇਹ ਤਕਰੀਬਨ ਜਿਹੜਾ ਜੰਗਲ ਹੋ ਗਿਆ ਆਪਣਾ 7-8 ਮਹੀਨੇ ਦਾ ਹੋ ਗਿਆ ਜੀ, ਜਿਹੜਾ ਇਹ ਸਾਰਾ ਦੇਖ ਰਹੇ ਹੋ ਤੁਸੀਂ।
ਹਾਂਜੀ।
ਦੋ ਪੈਚ ਲਾਏ ਸੀਗੇ ਇਹ ਆਪਣੇ, ਤੇ ਇਹਦੇ ਵਿੱਚ ਜਿਹੜਾ ਅਸੀਂ ਪਾਣੀ ਦੇਣਾ ਛਿੜਕਾਅ ਰੂਪ।
ਸਾਡੇ ਹੁਣ ਜੇ ਕਾਪੀਆਂ ਜੋੜਨੀਆਂ ਹੋਣ ਵੀ ਵੀਰ ਨੂੰ ਮਿਲ ਲਿਆ ਕਰੀ।
ਹਾਂ, ਇਹ ਹੈ ਦੇਖੋ ਤੇ
ਹਾਂ, ਦੇ ਦਿਆ ਕਰ ਮਸੂੜੀਆਂ ਤੈਨੂੰ ਤੇ ਕਾਪੀਆਂ ਜੋੜ।
ਵਾਹਿਗੁਰੂ ਦਰਖਤ ਲਗਾਓ।
ਲਸੂੜੇ ਦਾ।
ਉਹ ਸਾਡੇ ਤਾਂ ਊਂ ਹੀ, ਸਾਡੇ ਤਾਂ ਦਰਖਤ ਲਾਏ ਆ, ਝੁੰਡ ਬਣਾ ਕੇ ਸਿੱਟ ਤੇ, ਨਾ ਕਿਸੇ ਅਰਥ ਕਿਸੇ ਨਾਲ ਦਾ ਸ਼੍ਰੋਮਣੀ ਕਮੇਟੀ।
ਅੱਛਾ ਅੱਛਾ ਜੀ।
ਐਡਾ ਜੂੜ ਬਣਾ ਕੇ ਨਾ ਵਿੱਚ
ਆਪਣੇ ਸੰਸਥਾ ਦੇ ਜਿੰਨੇ ਵੀ ਵਾਹਿਗੁਰੂ ਜੰਗਲ ਬਣਿਆ ਪਿਆ ਜੀ।
ਹੂੰ।
ਠੀਕ ਹੈ ਜੀ। ਇਹ ਵੀ ਸ਼ੂਗਰ ਤੋਂ ਜੇ ਕਹਿੰਦੇ ਆ ਪੱਤਾ ਇਹਦਾ ਪੈਰਾਂ 'ਚ ਲੱਗਦਾ ਰਹੇ ਤਲੀ ਨਾਲ ਸ਼ੂਗਰ ਕੰਟਰੋਲ ਰਹਿੰਦੀ ਆ। ਤੇ ਆ ਬਾਕੀ ਸੁਹੰਜਣਾ, ਮਰਿੰਗਾ, ਹੋਰ ਸਾਰੇ ਕੁਝ ਫਲਾਂ ਵਾਲੇ ਵੀ ਹੁੰਦੇ ਆ, ਬੇਰ ਹੁੰਦੇ ਆ, ਕੁਝ ਮੈਡੀਸਿਨ ਵਾਲੇ ਹੁੰਦੇ ਆ।
ਆਹ ਚੀਜ਼ ਤਾਂ ਕੈਲਸ਼ੀਅਮ ਦੀ ਘਾਟ ਵੀ ਪੂਰੀ ਕਰਦਾ।
ਇਹ ਹਾਈਬ੍ਰਿਡ ਆ ਜੀ, ਜਿਹੜਾ ਬਰੀਕ ਪੱਤਿਆਂ ਵਾਲਾ ਹੁੰਦਾ ਨਾ ਦੇਸੀ, ਉਹ ਜ਼ਿਆਦਾ ਫਾਇਦੇਮੰਦ ਹੁੰਦਾ।
ਹਾਂਜੀ।
ਕੈਲਸ਼ੀਅਮ
ਅਸੀਂ ਉੱਥੇ ਬਠਿੰਡੇ ਬੜਾ ਖਾਣਾ ਇਹ।
ਇਹ 300 ਬਿਮਾਰੀ ਦਾ ਇਲਾਜ ਆ ਜੀ।
ਦੱਬ ਲਓ ਉਹਨੂੰ ਪੰਜ ਚਾਰ ਪੱਤੇ।
ਇਹ ਜਦੋਂ ਦਾ ਪਤਾ ਲੱਗਿਆ ਨਾ ਵੀ 300 ਬਿਮਾਰੀ ਦਾ ਇਲਾਜ ਇਹਦੇ ਵਿੱਚ ਆ, ਮੈਂ ਕਹਿੰਦਾ ਵੀ ਹਰੇਕ ਘਰ ਵਿੱਚ ਇਹ ਲੱਗਣ ਲੱਗ ਗਿਆ ਦਰਖਤ।
ਹਾਂਜੀ ਹਾਂ, ਲੱਗ ਲੱਗ
ਪਾਊਡਰ ਬਣਾ ਲੈਂਦੇ ਆ, ਨਹੀਂ ਆਉਣ ਸਾਰ ਉਹੀ ਪੱਤੇ ਜਦੋਂ ਬਾਬਾ ਜੀ ਨੇ ਖਾਧੇ ਆ, ਸੁਬਾਹ ਸ਼ਾਮ ਖਾਂਦਾ ਰਹੇ ਤੇ ਹਾਂਜੀ।
ਇਹ ਤਾਂ ਵਧੀਆ ਚੀਜ਼।
ਖਸਮੇ ਭਾਵੇ ਉਹ ਚੰਗਾ ਜੋ ਕਰੇ ਖੁਦਾਏ ਖੁਦਾਈ। ਇਹ ਤੇ ਇੱਕ ਹਰੇ ਜਿਹੇ ਰੰਗ ਦਾ ਟਿੱਡਾ ਬਹਿੰਦਾ ਹੁੰਦਾ ਜੀ,
ਹਾਂ।
ਉੱਡਣਾ ਜਿਹਾ। ਉਹ ਗੁਰੂ ਸਾਹਿਬ ਕਹਿੰਦੇ ਪਹਿਲੇ ਪਾਤਸ਼ਾਹ ਤੋਂ ਚਰਨ ਕਹਿੰਦੇ ਉਹ ਅੱਕ ਦੇ ਟਿੱਡੇ ਦੀ ਅੱਕ ਨਾਲ ਹੀ ਪ੍ਰੀਤੀ ਹੁੰਦੀ ਆ, ਅੱਕ ਤੇ ਹੀ ਰਹਿੰਦਾ, ਅੱਕ ਦੇ ਪੱਤੇ ਹੀ ਖਾਣੇ, ਅੱਕ ਦੇ ਪੱਤੇ ਕੌੜੇ ਹੁੰਦੇ। ਕਹਿੰਦੇ ਕੌੜਾ ਕਸੈਲਾ ਖਾ ਕੇ ਵੀ ਪਰਮਾਤਮਾ ਦਾ ਸ਼ੁਕਰ ਕਰੀ ਜਾਂਦਾ ਵੀ ਖਸਮੇ ਭਾਵੇ ਉਹ ਚੰਗਾ ਜੋ ਕਰੇ ਖੁਦਾਏ ਖੁਦਾਈ।
ਖੁਦਾਈ।
ਵੀ ਜਦੋਂ ਟਿੱਡਾ ਸ਼ੁਕਰ ਕਰੀ ਜਾਂਦਾ ਫਿਰ ਆਪਣੇ ਇਨਸਾਨ ਤੇ ਗੱਲ ਢੁਕਦੀ ਆ। 36 ਪਦਾਰਥ ਭੋਜਨ ਮਿਲ ਵੀ ਗਏ ਆ, ਫਿਰ ਵੀ ਆਪਾਂ ਕਿਤੇ ਨਾ ਕਿਤੇ ਪਰਮਾਤਮਾ ਤੋਂ ਨਾਰਾਜ਼ ਹੋ ਜਾਂਦੇ ਆ ਵੀ ਸਾਨੂੰ ਆਹ ਚੀਜ਼ ਹਜੇ ਵੀ ਨਹੀਂ ਮਿਲੀ।
ਹਾਂਜੀ ਹਾਂਜੀ।
ਉਹ ਗੁਰੂ ਸਾਹਿਬ ਕਹਿੰਦੇ ਉਹ ਟਿੱਡੇ ਦੀ ਉਦਾਹਰਨ ਲੈ ਵੀ ਉਹ ਕੌੜਾ ਕਸੈਲਾ ਖਾ ਕੇ ਵੀ ਸ਼ੁਕਰ ਕਰੀ ਜਾਂਦਾ, ਆਪਾਂ ਕਿਉਂ ਨਹੀਂ ਕਰ ਸਕਦੇ? ਹਾਂਜੀ।
ਇਹ ਭਾਈ ਸਾਹਿਬ ਸੁਝਾਅ ਵੀ ਸੀ ਸਾਡਾ ਸੀ, ਉਹਨੂੰ ਪੂਰੀ ਸਾਰੀ ਗੱਲ ਨਹੀਂ ਲਿਖੀ ਜਿਹੜੀ ਤੁਸੀਂ ਦੱਸੀ ਹੈ। ਮਤਲਬ ਜਿਵੇਂ ਇੰਨਾ ਪ੍ਰਬੰਧ ਕੀਤਾ, ਜਿਵੇਂ ਦਰਖਤ ਲਾਇਆ, ਪੱਥਰ ਲਾਇਆ ਨਾ, ਉਹ ਸਾਰੇ ਅਰਥ ਵੀ ਪੂਰਾ ਲਿਖ ਦਿੱਤਾ ਜਾਵੇ ਨਾ।
ਉਹ ਹੁਣ ਆਪਾਂ ਤੁਹਾਡਾ ਵੀ ਸੁਝਾਅ ਲੈ ਲਾਂਗੇ।
ਹਾਂਜੀ ਹਾਂਜੀ ਹਾਂਜੀ।
ਸੰਗਤ ਆਈ ਸੀਗੀ, ਉਹ ਆਪਣਾ ਰਜਿਸਟਰ ਵੀ ਲਾਇਆ ਜੀ, ਤੇ ਉਹ ਇੱਕ ਹੁਣ ਪੰਜਾਬੀ 'ਚ ਵੀ ਵਿਆਖਿਆ ਆ ਜਾਣੀ ਹੈ ਜੀ ਬਣ ਕੇ ਹੋਰ ਥੋੜੇ ਸਮੇਂ ਤੱਕ ਨਾ।
ਉਹ ਮਤਲਬ ਹਾਂਜੀ ਹਾਂਜੀ, ਉਹ ਮਤਲਬ ਜ਼ਰੂਰੀ ਹੈ।
ਸਾਰਾ। ਹੋਵੇ ਪੂਰਾ। ਹਾਂਜੀ।
ਇਸ ਪਿੰਡ ਪੱਥੂ ਹੀਰਾ ਸਿੰਘ ਦੇ ਵਿੱਚ ਆਏ, ਮਹਾਰਾਜ ਜੀ ਨੇ ਚਰਨ ਪਾਏ, ਇਸ ਸਥਾਨ ਤੇ ਆਏ, ਔਰ ਇਹਨੂੰ ਰੰਗ ਭਾਗ ਲਾਏ, ਜਿੱਥੇ ਆਪਾਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਬੈਠੇ ਹਾਂ। ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਭ ਤੋਂ ਪਹਿਲਾਂ ਆਪਣੀ ਦੂਜੀ ਉਦਾਸੀ ਦੌਰਾਨ ਆਏ। ਫਿਰ ਮੀਰੀ ਪੀਰੀ ਦੇ ਮਾਲਕ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਸੰਮਤ 1684 ਬਿਕਰਮੀ ਨੂੰ ਰਹਿਮਤਾਂ ਵਰਸਾਉਂਦੇ ਹੋਏ ਮਹਾਰਾਜ
ਬੰਦਾ ਲਿਖਿਆ ਸੀ
ਪਹਿਲੀ ਵਾਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮਾਲਵੇ ਦੇ ਵਿੱਚ ਆਏ।
ਉਹ ਬੱਚੇ ਬੜੇ ਕਹੀ ਜਾਂਦੇ ਆ।
ਫਿਰ ਜਿੰਨੇ ਵੀ ਮਾਲਵੇ ਦੇ ਪਿੰਡ ਨੇ ਇੱਥੇ ਆਏ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ।
ਇਹਨਾਂ ਉਹ ਬੱਚੇ ਕਹਿੰਦੇ ਮਾਈਆਂ ਵੀ ਕਹਿੰਦੇ ਤਖਤਪੁਰ ਰੱਖਿਆ ਤੇ ਕਾਹਦੇ ਵਾਸਤੇ
ਡੋਲੀ ਪਾਈ, ਡੋਲੀ ਪਾਈ ਤੋਂ ਤਖਤੂਪੁਰਾ ਤੇ ਤਖਤੂਪੁਰਾ ਤੋਂ ਫੇਰ ਇੱਥੇ ਜਿੱਥੇ ਆਪਾਂ ਮਹਾਰਾਜ ਜੀ ਦੇ ਚਰਨਾਂ ਵਿੱਚ ਦਰਸ਼ਨ ਕਰ ਰਹੇ ਹਾਂ।
ਉਹ ਰਸਤੇ 'ਚ ਹੀ ਹੋਣਾ। ਕੋਈ ਨਹੀਂ ਕਰਦੇ ਆ।
ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਸੰਮਤ 1684 ਬਿਕਰਮੀ ਤੇ ਆਏ। ਫਿਰ ਨਿਰਭਉ ਨਿਰਵੈਰ।
ਹੋ ਜਾਂਦੀ ਹੈ ਜੇ ਭਰਤਾ ਗਿਆ ਸਾਰਾ ਮੋਬਾਈਲ।
ਹੁਣ ਗੁਰਬਾਣੀ 'ਚ ਵੀ ਪੰਕਤੀ ਆਉਂਦੀ ਨੇ, ਕਈ ਜੀਵ ਪਏ ਕੀਟ ਪਤੰਗਾ ਕਈ, ਹਨਾ? ਉਹ ਇੱਕ ਜੀਵ ਹੀ ਜੀਵ ਦਾ ਆਹਾਰ ਆ ਜੀ, ਚੇਨ ਬਣੀ ਹੋਈ ਆ, ਹਨਾ? ਹੁਣ ਸਿਉਂਕ ਜਿਹੜੀ, ਸਿਉਂਕ ਵੀ ਸਾਡੇ ਲਈ ਫਾਇਦੇਮੰਦ ਆ ਜੀ, ਸੰਸਥਾ ਵਾਲੇ ਕਹਿੰਦੇ ਆ। ਸਿਉਂਕ ਨੇ ਹਮੇਸ਼ਾ ਸੁੱਕੀ ਲੱਕੜ ਨੂੰ ਪੈਣਾ।
ਜਿਹੜੀ ਬੱਸ ਦੀ ਸੇਵਾ ਕੀਤੀ ਹੈ, ਇਸ ਬੰਦੇ ਨੂੰ ਮੈਂ ਜਾਣਦਾ ਤੱਕ ਵੀ ਨਹੀਂ ਸੀਗਾ, ਅਜੇ ਵੀ ਨਹੀਂ ਵੇਖਿਆ ਬੰਦੇ ਨੂੰ ਇਸ ਨੂੰ ਮੈਂ। ਪਰ ਜਦੋਂ ਕਲਾਸ ਸ਼ੁਰੂ ਕੀਤੀ ਹੈ, ਬੱਚਿਆਂ ਵਾਲੇ ਪਾਸੇ ਲੱਗੇ ਆ, ਹੁਣ ਅਮਰੀਕਾ ਬੈਠੇ ਨੂੰ ਪਤਾ ਲੱਗਿਆ ਵੀ ਸਾਡੇ ਪਿੰਡ ਤੋਂ ਬੱਸ ਚੱਲ ਰਿਹਾ ਤੇ ਉਹਨੇ ਲਗਾਤਾਰ ਸੰਪਰਕ ਕਰਕੇ ਭੇਜਿਆ ਆਪਣੇ ਨਾਲ ਆਪਣੇ ਪਿੰਡ ਦੇ ਬੱਚਿਆਂ ਲਈ ਜਾਂ ਹੋਰ ਕਿਸੇ ਲਈ ਆਪਣੀ ਸੇਵਾ ਭੇਜ ਰਹੇ ਆ।
ਹਰਮਨ।
ਇਸ ਕਰਕੇ ਇਹ ਆਪਣੇ ਕੰਮ ਤੱਕ ਆ ਵੀ ਆ ਜਨਤਾ ਦਾ ਵੀ ਜਾਂ ਆਪਣੇ ਭਲੇ ਵਾਲੀ ਗੱਲ ਵੀ ਆ ਕਿ ਆਪਾਂ ਆਪਣੀ ਗੱਡੀ ਦਾ ਕਰਾਂਗੇ, ਕਿਸੇ ਦੀ ਨਾ ਕਰਾਂਗੇ। ਇਸ ਲਈ ਆਪਣਾ ਇਤਿਹਾਸ ਨਾਲ, ਗੁਰਬਾਣੀ ਨਾਲ ਜੁੜ ਕੇ ਇਹੀ ਆਪਣੇ ਕੋਲ ਰਸਤਾ ਰਹੇਗਾ, ਹੋਰ ਕੋਈ ਰਸਤਾ ਹੈ ਹੀ ਨਹੀਂਗਾ। ਪੜ੍ਹਾਈ ਵਾਲੇ ਗੱਲ ਵੀ ਆਪਾਂ ਕਹੀਏ ਵੀ ਪੜ੍ਹਾਈ ਦਾ ਬਹੁਤ ਕੰਮ ਹੈ ਜਾਂ ਉਹਦਾ ਬਹੁਤ ਕੰਮ ਹੁੰਦਾ। ਅਸੀਂ ਨਹੀਂ ਚਾਹੁੰਦੇ ਬੱਚੇ ਪੜ੍ਹਾਈ ਨਾ ਕਰਨ, ਅਸੀਂ ਚਾਹੁੰਦੇ ਵੱਡੇ ਵੱਡੇ ਅਫਸਰ ਬਣਨ, ਬੱਚੇ ਵੱਧ ਤੋਂ ਵੱਧ ਪੜ੍ਹਾਈ ਕਰਨ। ਪਰ ਅਫਸਰ ਬਣ ਕੇ ਵੀ ਜੇ ਉਹ ਗੁਰਸਿੱਖੀ ਜੀਵਨ ਨਾ ਜਿਉਣਗੇ ਜਾਂ ਨਸ਼ੇ ਵਾਲੇ ਪਾਸੇ ਜਾਣਗੇ ਜਾਂ ਉਹ ਕਰਪਟ ਹੋਣਗੇ, ਤੇ ਤੁਹਾਡਾ ਵੀ ਨਾਮ ਬਦਨਾਮ ਕਰਨਗੇ, ਦੇਸ਼ ਦਾ ਨਾਮ ਵੀ ਬਦਨਾਮ ਕਰਨਗੇ, ਸਿੱਖਾਂ ਦਾ ਨਾਮ ਵੀ ਬਦਨਾਮ ਕਰਨਗੇ।
ਹੈਲੋ।
ਅੱਜ ਬਹੁਤ ਸਾਰੇ ਜਿਹੜੇ ਸਿੱਖ ਅਫਸਰ ਹੈ, ਜਿਹੜੇ ਰਿਸ਼ਵਤ ਲੈਂਦੇ ਜਾਂ ਗਲਤ ਕੰਮ ਕਰਦੇ ਆ, ਉਹ ਸਾਡੇ ਤੇ ਕਲੰਕ ਲੱਗੇ ਹੋਏ ਆ। ਅੱਜ ਮੈਂ ਭਾਵੇਂ ਬਿਜਲੀ ਬੋਰਡ 'ਚ ਆ, ਪਰ ਸਾਡੇ ਬਹੁਤ ਸਾਰੇ ਬਿਜਲੀ ਬੋਰਡ ਵਿੱਚ ਵੀ ਕਹਿੰਦੇ ਰਿਸ਼ਵਤ ਭਾਲਦੇ ਆ। ਇੱਥੋਂ ਤੱਕ ਹੀ ਹਾਲਤ ਬਣੀ ਵੀ ਆ ਲੋਕਾਂ ਨੂੰ, ਪਰ ਉਹ ਬੰਦੇ ਸਾਡੇ ਲਈ ਕਲੰਕ ਹੈ। ਇਸ ਲਈ ਅਸੀਂ ਚਾਹੁੰਦੇ ਵੀ ਸਾਡਾ ਬੱਚਾ ਜੋ ਕੁਝ ਵੀ ਬਣੇ, ਇੱਕ ਇਨਸਾਨ ਜ਼ਰੂਰ ਬਣੇ, ਉਹਨੂੰ ਇੰਨਾ ਜ਼ਰੂਰ ਹੋਵੇ ਮੈਂ ਝੂਠ ਨਹੀਂ ਮਾਰਨਾ, ਠੱਗੀ ਨਹੀਂ ਮਾਰਨੀ, ਧੋਖਾ ਨਹੀਂ ਕਰਨਾ।